ਦਾ। ਕੌਣ ਕਤਲ ਕਰ ਗਿਆ ਦਿਨ ਦੀਵੀਂ ਮਾਂ ਚੰਦ ਕੌਰ ਦਾ? ਜ਼ਿਕਰ ਕਰਾਂ ਕਿਸ ਤਰ੍ਹਾਂ ਬੇਰਹਿਮੀਆਂ ਦੇ ਦੌਰ ਦਾ? ਕੌਣ ਕਤਲ ਕਰ ਗਿਆ ਦਿਨ ਦੀਵੀਂ ਮਾਂ ਚੰਦ ਕੌਰ ਦਾ? ਕਿਉਂ ਨਹੀਂ ਪਰਦਾ ਫਾਸ਼ ਹੁੰਦਾ ਉਸ ਹਰਾਮ ਖੋਰ ਦਾ? ਕਿਉਂ ਲਿਹਾਜ਼ ਹੋ ਰਿਹਾ ਉਸ ਦੁਸ਼ਟ ਪਾਪੀ ਚੋਰ ਦਾ? ਕਾਤਲ ਕਿੱਥੇ ਛੁਪ ਗਏ ਜਾਂ ਉੱਡ ਗਏ ਆਕਾਸ਼ ਤੇ? ਕੇਰੇ ਨਾ ਹੰਝੂ ਵਾਰਸਾਂ ਉਸ ਜਗਤ ਮਾਂ ਦੀ ਲਾਸ਼ ਤੇ। ਕਾਤਲ ਕਿੱਥੇ ਛੁਪ ਗਏ ਜਾਂ ਉੱਡ ਗਏ ਆਕਾਸ਼ ਤੇ? ਕੇਰੇ ਨਾ ਹੰਝੂ ਵਾਰਸਾਂ ਉਸ ਜਗਤ ਮਾਂ ਦੀ ਲਾਸ਼ ਤੇ। ਉਜੜਿਆ ਬਿਜੜੇ ਦਾ ਘਰ ਬਾਂਦਰ ਦੇ ਵਿਸ਼ਵਾਸ ਤੇ। ਮਾਂ ਦਾ ਫੁੱਲ ਪਿਆਰ ਗਏ ਪਾਣੀ ਫਿਰ ਗਿਆ ਆਸ ਤੇ। ਮਾਤਾ ਦਾ ਕੀ ਗੁਨਾਹ ਸੀ, ਕਿਉਂ ਮਾਤਾ ਮਾਰੀ ਕਿਸ ਗੱਲੋਂ? ਮਾਤਾ ਦਾ ਕੀ ਗੁਨਾਹ ਸੀ, ਕਿਉਂ ਮਾਤਾ ਮਾਰੀ ਕਿਸ ਗੱਲੋਂ? ਬਾਰ੍ਹਵੇਂ ਨਾਨਕ ਦੀ ਸਿੱਖਿਆ ਦਿਲੋਂ ਵਿਸਾਰੀ ਕਿਸ ਗੱਲੋਂ? ਸ਼ਰਮ ਧਰਮ ਮਾਰ ਗਏ ਦਿਲ ਚੋਂ ਉਡਾਰੀ ਕਿਸ ਗੱਲੋਂ? ਭੈਣੀ ਸਾਹਿਬ ਵਾਲਿਆਂ ਕਿਉਂ ਚੁੱਪ ਧਾਰੀ ਕਿਸ ਗੱਲੋਂ? ਤਾਰੀਫ ਭੈਣੀ ਸਾਹਿਬ ਦੀ, ਤਾਰੀਫ ਭੈਣੀ ਸਾਹਿਬ ਦੀ ਗਮਗੀਨ ਹੋ ਸ਼ਰਮਾ ਗਈ। ਇਹ ਬੁਰਾਈ ਮਾਨ ਸ਼ਾਨ ਮਿੱਟੀ ਵਿੱਚ ਮਿਲਾ ਗਈ। ਕੂਕਾ ਨੇ ਝੂਠ ਬੋਲਦਾ ਦਾ।